ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਹੋ? ਅਸੀਂ ਵੀ ਸਾਰੇ ਠੀਕ ਆਂ। ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਲੋਹੜੀ ਦਾ ਦਿਨ ਵਾ, ਅੱਜ ਪਤੰਗਾਂ ਵੀ ਬਹੁਤ ਚੜ੍ਹਨ ਡੀਆਂ ਨੇ। ਤੇ ਅੱਜ ਅਸੀਂ ਲੱਗੇ ਆਂ ਖੀਰ ਬਣਾਉਣ ਰੋਹ ਦੀ। ਅੱਗੇ ਵੀ ਬਣਾਈ ਦੀ ਹਰ ਵਾਰੀ, ਤੇ ਅੱਜ ਵੀ ਇਰਾਦਾ ਸੀ ਵੀ ਚਲੋ ਬਣਾ ਲਈਏ, ਅੱਜ ਬਣਾਵਾਂਗੇ ਤੇ ਕੱਲ ਨੂੰ ਮਾਘੀ ਵਾਲੇ ਦਿਨ ਖਾਣ ਦੀ ਸ਼ੁਰੂਆਤ ਕਰਾਂਗੇ। ਤੇ ਬਾਕੀ ਸਰਦਾਰ ਜੀ ਮੇਰੇ ਘਰੇ ਨਹੀਂ ਹੈਗੇ, ਉਹ ਗਏ ਨੇ ਪੈਲੀਆਂ ਵਿੱਚ ਅੱਜ, ਨਹੀਂ ਤੇ ਉਹ ਹਮੇਸ਼ਾ ਮੇਰਾ ਸਾਥ ਦਿੰਦੇ ਨੇ ਵਲੌਗ ਬਣਾਉਣ 'ਚ। ਅੱਜ ਮੰਨਤ ਸਾਥ ਦੇਣ ਡਈ ਆ ਤੇ ਉਹਨਾਂ ਨੇ ਸ਼ਾਮ ਨੂੰ ਹੀ ਆਉਣਾ, ਸਵੇਰ ਦੇ ਗਏ ਨੇ, ਅੱਜ ਪੈਲੀਆਂ ਵਿੱਚ ਸਪਰੇਅ ਹੋਣ ਡਈ ਸੀ ਤੇ ਸ਼ਾਮ ਨੂੰ ਆਉਣਗੇ। ਬਾਕੀ ਅਸੀਂ ਆਖਿਆ ਵੀ ਅਸੀਂ ਆਉਂਦਿਆਂ ਨੂੰ ਤੁਹਾਡਿਆਂ ਨੂੰ ਖੀਰ ਬਣਾ ਛੱਡਨੇ ਜਿੰਨੀ ਕੁ ਬਣੇਗੀ। ਤੇ ਬੱਚੇ ਅੱਜ ਸਵੇਰ ਦਾ ਸ਼ਹਿਰਾਜ ਤੇ ਕੋਠੇ ਤੇ ਪਤੰਗਾਂ ਦੇ ਵਿੱਚ ਲੱਗਾ ਏ। ਵੈਸੇ ਤੇ ਰੋਹ ਦੀ ਖੀਰ ਹਰ ਕੋਈ ਬਣਾਉਂਦਾ ਵਾ ਲੋਹੜੀ ਤੇ ਤਕਰੀਬਨ, ਤੇ ਅਸੀਂ ਵੀ ਹਰ ਵਾਰੀ ਬਣਾਉਂਦੇ ਆ ਤੇ ਹਰ ਵਾਰੀ ਦੱਸੀਦਾ ਕਿਵੇਂ ਬਣਾਈ ਦੀ, ਪਰ ਫਿਰ ਵੀ ਮੈਂ ਦੱਸਣ ਲੱਗੀ ਆ, ਜਿਨ੍ਹਾਂ ਭੈਣਾਂ ਨੇ ਨਹੀਂ ਪਤਾ, ਕਈਆਂ ਨੂੰ ਹੁੰਦਾ ਹਨਾ ਵੀ ਰੋਹ ਦੀ ਖੀਰ ਕਿਵੇਂ ਬਣਾਈ ਦੀ, ਉਹ ਪਤਾ ਵੀ ਕਰ ਸਕਦੇ ਆ ਵੀ ਇਦਾਂ ਰੋਹ ਧਰੀ ਆ ਤੇ ਇਹਦੇ ਉੱਤੋਂ ਪਹਿਲਾਂ ਮੈਲ ਲਾਹੁਣੀ ਹੁੰਦੀ ਆ, ਜਿਹੜੀ ਆ ਹੁੰਦੀ ਇਹਦੇ ਨਾਲ ਨਾ ਰੋਹ ਜਿਹੜੀ ਖੀਰ ਹੁੰਦੀ ਆ ਨਾ, ਇਹਦੀ ਚਿੱਟੀ ਬਣਦੀ ਬੜੀ ਸੋਹਣੀ। ਜਿੰਨੀ ਮੈਲ ਉਤਰ ਜੇ ਨਾ, ਉਨੀ ਵਧੀਆ ਬਣਦੀ ਆ। ਤੇ ਉਦਾਂ ਤੇ ਦਹੀਂ ਨਾਲ ਵੀ ਲੱਥ ਜਾਂਦੀ ਆ, ਤੇ ਜੇ ਨਹੀਂ, ਦਹੀਂ ਨਾ ਹੋਏ ਤੇ ਮੈਂ ਮਿੱਠਾ ਸੋਡਾ ਯੂਜ਼ ਕਰਨ ਡਈ ਆ। ਇਹਨੂੰ ਥੋੜਾ ਜਿਹਾ ਪਾਉਣਾ ਮਿੱਠਾ ਸੋਡਾ, ਸਿਮ ਤੇ ਰੱਖਣਾ ਵਾ ਤੇ ਇਹਨੂੰ ਵਰਤ ਲੈਣਾ ਤੇ ਇਹਦੇ ਨਾਲ ਮੈਲ ਬੜੀ ਸੋਹਣੀ ਲੱਥਦੀ ਆ। ਤੇ ਇਹਦੋਂ ਬਾਅਦ ਜਦੋਂ ਮੈਲ ਉਤਰ ਗਈ ਤੇ ਫਿਰ ਵਿੱਚ ਚੌਲ ਪਾ ਦੇਣੇ ਆਪਣੇ ਹਿਸਾਬ ਨਾਲ, ਜਿੰਨੀ ਕੁ ਰੋਹ ਲੈਣੀ ਆ ਉਸੇ ਹਿਸਾਬ ਨਾਲ ਆਈਡੀਆ ਜਿਹਾ ਲਾ ਕੇ, ਆਪਣੇ ਹਿਸਾਬ ਨਾਲ ਪਤਾ ਹੀ ਹੁੰਦਾ ਚੌਲ ਕਿੰਨੇ ਪਾਉਣੇ, ਓਨੇ ਕੁ ਪਾ ਦੇਣੇ ਆ। ਤੇ ਬਾਕੀ ਮੇਰੇ ਕੋਲ ਆਹ ਰੋਹ ਸੀ, ਇਹਦੇ ਵਿੱਚ ਮੈਂ 1.5 ਕੁ ਗਲਾਸ ਚੌਲਾਂ ਦੇ ਪਾਉਣੇ ਆ, ਜਿੰਨੇ ਵੀ ਹੈਗੇ ਆ। ਤੇ ਬਾਕੀ ਬੱਚੇ ਕੁਛ ਨਹੀਂ ਖਾਂਦੇ, ਨਾ ਸੌਂਫ, ਉਦਾਂ ਤੇ ਸੌਂਫ, ਜਵੈਣ, ਡੋਡੀਆਂ ਸਭ ਕੁਝ ਹੀ ਪਾਈਦਾ ਰੋਹ 'ਚ, ਪਰ ਸਾਡੇ ਫੈਮਿਲੀ ਕਿਸੇ ਨੂੰ ਪਸੰਦ ਹੀ ਨਹੀਂ, ਨਾ ਸੌਂਫ ਖਾਂਦੇ ਆ, ਨਾ ਡੋਡੀਆਂ, ਨਾ ਠੂਠੀਆਂ। ਮੈਨੂੰ ਕੱਲੀ ਨੂੰ ਪਸੰਦ ਆ ਮੂੰਗਫਲੀ, ਮੈਂ ਆਪਣੇ ਲਈ ਵੱਖਰੀ ਕੱਢ ਕੇ ਰੱਖ ਲੈਣੀ ਆ। ਤੇ ਜਦੋਂ ਰੋਹ ਦੀ ਖੀਰ ਬਣ ਗਈ ਤੇ ਬਾਅਦ ਵਿੱਚ ਮੈਂ ਬਣਾ ਲੈਣੀ ਆ, ਡੋਡੀਆਂ ਪਾ ਲੈਣੀਆਂ ਵਾ। ਬਾਕੀ ਇਹ ਸਿੰਪਲ ਹੀ ਖਾਂਦੇ ਆ ਸਾਰੇ, ਤੇ ਇਹਨਾਂ ਲਈ ਸਿੰਪਲ ਹੀ ਬਣਾਉਣੀ ਆ। ਬਸ ਇਦਾਂ ਹੀ ਇਹਨੇ ਮੈਲ ਨਿਕਲੀ ਜਾਣੀ ਆ। ਆਹ ਕਿੰਨੀ ਸਾਰੀ ਨਿਕਲ ਗਿਆ ਤਸਲੀ। ਮੰਨਤ, ਜਿੱਦਾਂ ਮੈਂ ਬਣਾਉਣ ਡਈ ਨਾ, ਇਦਾਂ ਇਦਾਂ ਜਾਚ ਸਿੱਖ ਤੂੰ ਵੀ। ਗਾਂਹ ਜਾ ਕੇ ਤੈਨੂੰ ਵੀ ਲੋੜ ਪਿਆ ਕਰਨੀ ਖੀਰ ਬਣਾਉਣ ਦੀ ਕਿਤੇ। ਮੈਲ ਕੱਢੀ ਜਾਣੀ ਆ ਤੇ ਰੋਹ ਸਾਫ਼ ਹੋਈ ਜਾਣੀ ਆ। ਮੰਨਤ, ਤੁਹਾਡੀ ਖੀਰ ਚ ਡੋਡੀਆਂ ਪਾ ਲਾਂ?
ਨਹੀਂ।
ਮੂੰਗਫਲੀ ਨਹੀਂ? ਕੁਛ ਵੀ ਨਹੀਂ, ਸੌਂਫ ਜਵੈਣ? ਚੱਲ ਮੈਂ ਆਪਣੇ ਲਈ ਤੇ ਪਾਊਂ। ਮੈਂ ਜਦੋਂ ਡੋਡੀਆਂ ਪਾਉਂਦੀ ਹੁੰਦੀ ਆ ਆਪਣੀ ਖੀਰ ਵਿੱਚ, ਮੈਂ ਫਿਰ ਇੰਜ ਕਰਦੀ ਆ ਵੀ ਇਹਦੀਆਂ ਗਿਰੀਆਂ ਕੱਢ ਕੇ ਤੇ ਗਿਰੀਆਂ ਨੂੰ ਪਾਣੀ ਵਿੱਚ ਉਬਾਲ ਲੈਣਾ ਹੁੰਦਾ ਵਾ ਵੱਖਰਾ। ਪਾਣੀ 'ਚ ਉਬਾਲ ਕੇ ਜਦੋਂ ਥੋੜੀਆਂ ਜਿਹੀਆਂ ਪੋਲੀਆਂ ਹੋ ਜਾਣੀਆਂ ਵਾ, ਫਿਰ ਆਪਣੀ ਖੀਰ ਵੱਖਰੀ ਕੱਢ ਲੈਣੀ ਆ, ਜਿੰਨੀ ਕੁ ਮੈਂ ਖਾਣੀ ਆ। ਉਹਦੇ ਵਿੱਚ ਉਹ ਗਿਰੀਆਂ ਵੀ ਪਾ ਲੈਣੀਆਂ ਵਾ, ਜੇ ਹੋਰ ਕੁਛ ਪਾਉਣਾ ਹੋਇਆ ਸੌਂਫ ਜਵੈਣ, ਉਹ ਵੀ ਪਾ ਲੈਣੀ ਆ ਤੇ ਵੱਖਰੀ ਖੀਰ ਥੋੜੀ ਜਿਹੀ ਰਿੰਨ ਲੈਣੀ ਆ। ਤੇ ਇਹਨਾਂ ਦੀ ਅੱਡ ਬਣ ਜਾਂਦੀ ਆ ਤੇ ਮੇਰੀ ਖੀਰ ਅੱਡ ਬਣ ਜਾਂਦੀ ਆ ਡੋਡੀਆਂ ਵਾਲੀ।
ਹਾਂਜੀ, ਖੀਰ ਸਾਡੀ ਹੋ ਗਈ ਆ ਰੈਡੀ ਹੁਣ। ਕਿੰਨੇ ਵਜੇ ਧਰੀ ਸੀ ਮੰਨਤ? 3 ਕੁ ਵਜੇ ਨਾਲ ਖੀਰ ਧਰੀ ਸੀ ਤੇ ਹੁਣ ਵੱਜ ਗਏ 5। ਹਾਂਜੀ, 5 ਵੱਜ ਗਏ ਆ। 3 ਵਜੇ ਤੋਂ ਲੈ ਕੇ ਤੇ 2 ਘੰਟੇ ਲੱਗ ਗਏ ਖੀਰ ਬਣਾਉਣ 'ਚ। ਤੇ ਜਿੰਨੀ ਅਸੀਂ ਮੈਲ ਉਤਾਰੀ ਸੀ ਇਹ ਤੋਂ, ਤੇ ਵੇਖੋ ਕਿੱਡਾ ਸੋਹਣਾ ਰੰਗ ਮੰਨਤ ਆਵੇ, ਚਿੱਟੀ ਰੰਗ। ਜਿੰਨੀ ਅਸੀਂ ਮੈਲ ਲਾਵਾਂਗੇ ਓਨੀ ਚਿੱਟੀ ਬਣਦੀ ਜਾਂਦੀ ਹੈ। ਇਹਨੂੰ ਜਦੋਂ ਅਸੀਂ ਧਰਨਾ ਤੇ ਹੋਰ ਚਿੱਟੀ ਨਿਕਲ ਆਉਣੀ ਆ, ਜਦੋਂ ਠੰਡੀ ਹੋਣੀ ਆ, ਸੰਘਣੀ ਵੀ ਹੋ ਜਾਣੀ ਆ, ਚਿੱਟੀ ਵੀ ਹੋ ਜਾਣੀ ਆ। ਤੇ ਇਹ ਸਾਰੀ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਰੋਹ ਸੀ, ਅਸੀਂ ਦੋਵਾਂ ਘਰਾਂ ਨੇ ਮਿਲ ਕੇ 20 ਕਿਲੋ ਰੋਹ ਸ਼ਾਇਦ ਲਿਆਂਦੀ ਸੀ ਤੇ 10 ਕਿਲੋ ਸਾਨੂੰ ਮਿਲ ਗਈ, 10 ਕਿਲੋ ਉਹਨਾਂ ਨੂੰ ਮਿਲੀ। ਉਹਦੇ ਵਿੱਚੋਂ ਦੋ ਤੋਂ ਵੱਧ ਪੀਤੀ ਗਈ, 2.5 ਕਿਲੋ ਪੀਤੀ ਗਈ ਆ। ਬਾਕੀ ਸਾਰੀ ਰੋਹ ਜਿਹੜੀ ਸੀ ਉਹ ਵਿੱਚ ਪਾ ਲਈ ਸੀ ਤੇ ਇਹਦੇ ਵਿੱਚ ਦੋ ਗਲਾਸ ਚੌਲਾਂ ਦੇ ਪਾਏ ਤੇ ਬਾਕੀ ਆ ਮੈਲ ਇੰਨੀ ਨਿਕਲੀ ਤੇ ਬਾਕੀ ਆ ਰੋਹ ਦੀ ਖੀਰ ਬਣ ਗਈ ਆ। ਤੇ ਬਹੁਤ ਵਧੀਆ ਖੀਰ ਬਣੀ ਆ, 2 ਘੰਟਿਆਂ ਦੇ ਵਿੱਚ ਤਿਆਰ ਹੋ ਗਈ ਆ। ਹੁਣ ਇਹਨਾਂ ਨੇ ਤੇ ਸਾਰਿਆਂ ਨੇ ਸਿੰਪਲ ਹੀ ਖਾਣੀ ਆ ਤੇ ਮੈਂ ਆਪਣੇ ਜੋਗੀ ਤੁਹਾਨੂੰ ਦੱਸਿਆ ਵੀ ਵੱਖਰੀ ਕੱਢ ਕੇ ਤੇ ਜਿਵੇਂ ਆ ਡੋਡੀਆਂ ਪਾਉਣੀਆਂ ਤੇ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਤੇ ਪੋਲੀਆਂ ਜਦੋਂ ਹੋ ਜਾਣਗੀਆਂ ਤੇ ਫਿਰ ਥੋੜ੍ਹੀ ਜਿਹੀ ਖੀਰ ਵਿੱਚ ਰਿੰਨ੍ਹ ਲੈਣੀਆਂ ਵੱਖਰੀਆਂ। ਹੋਰ ਵੀ ਕੁਛ ਜਵੈਣ, ਸੌਂਫ ਜੋ ਕੁਛ ਪਾਉਣਾ ਹੋਏ ਆਪਣੀ ਮਰਜ਼ੀ ਨਾਲ ਸਭ ਕੁਛ। ਠੂਠੀ ਜਿਹੜੀ ਹੁੰਦੀ ਉਹ ਵੀ ਕਰੱਸ਼ ਕਰਕੇ ਪਾ ਲਈ ਦੀ, ਰਗੜ ਕੇ, ਕੱਟ ਕੇ, ਜਿੱਦਾਂ ਮਰਜ਼ੀ। ਤੇ ਅੱਗੇ ਤੁਹਾਨੂੰ ਪਤਾ ਹੀ ਹੈ, ਜੋ ਜੋ ਵੀ ਆਪਣੀ ਪਸੰਦ ਹੁੰਦੀ ਅਸੀਂ ਪਾ ਸਕਦੇ ਹਾਂ। ਮੇਵੇ ਹੁੰਦੇ ਜਿਹੜੇ ਉਹ ਵੀ ਪਾ ਸਕਦੇ ਹਾਂ। ਤੇ ਬਾਕੀ ਰੋਹ ਜਿਹੜੀ ਇਹਦੀ ਖੀਰ ਜਿਹੜੀ ਆ, ਇਹ ਰੋਹ ਦੀ ਇਹ ਬਣ ਗਈ ਆ ਤੇ ਸਵੇਰ ਨੂੰ ਮਾਘੀ ਵਾਲੇ ਦਿਨ ਇਹਨਾਂ ਨੂੰ ਖਾਈਦਾ ਵਾ। ਹੁਣ ਬਾਕੀ ਉਹ ਆਉਣਗੇ ਪੈਲੀ ਚੋਂ, ਫਿਰ ਉਹਨਾਂ ਨੂੰ ਤੇ ਸਰਪ੍ਰਾਈਜ਼ ਹੀ ਦਵਾਂਗੇ ਅਸੀਂ ਵੀ ਖੀਰ ਬਣ ਗਈ ਹੈ। ਨਹੀਂ ਤੇ ਹਮੇਸ਼ਾ ਉਹੀ ਨਾਲ ਸਾਥ ਦਿੰਦੇ ਨੇ ਤੇ ਖੀਰ ਬਣਾਈ ਦੀ ਆ, ਤੇ ਅੱਜ ਉਹਨਾਂ ਤੋਂ ਬਗੈਰ ਹੀ ਮਗਰੋਂ ਮਗਰੋਂ ਹੀ ਖੀਰ ਬਣਾ ਕੇ ਤੇ ਵਿਹਲੇ ਹੋ ਗਏ ਆ। ਉਹਨਾਂ ਨੂੰ ਯਾਨੀ ਕਿ ਪਤਾ ਵੀ ਨਹੀਂ ਹਲੇ ਤੱਕ ਵੀ ਅਸੀਂ ਖੀਰ ਧਰੀ ਆ ਕਿ ਨਹੀਂ ਧਰੀ, ਜਾਂ ਬਣਾਈ ਆ ਕਿ ਨਹੀਂ ਬਣਾਈ। ਬਾਕੀ ਇਹ ਚੁੱਲ੍ਹੇ ਤੇ ਅੱਗੇ ਬਣਾਈ ਸੀ ਪਿਛਲੀ ਵਾਰੀ, ਐਰਕੀ ਮੈਂ ਇੱਥੇ ਭੱਠੀ ਤੇ ਬਣਾ ਲਈ ਆ, ਪਰ ਪਤੀਲਾ ਫੇਰ ਕਾਲਾ ਹੋ ਗਿਆ ਵਾ, ਗੈਸ ਖਤਮ ਹੋਣ ਵਾਲਾ ਸੀ, ਤਾਂ ਕਰਕੇ ਵੀ ਚੁੱਲ੍ਹੇ ਵਾਲਾ ਹਿਸਾਬ ਹੋ ਗਿਆ। ਬਾਕੀ ਹੁਣ ਉਹ ਆਉਣਗੇ ਤੇ ਫਿਰ ਵੇਖਾਂਗੇ ਵੀ ਕਿਵੇਂ ਦਾ ਰਿਐਕਟ ਕਰਦੇ ਆ, ਦੱਸਣਗੇ ਵੀ ਇਹ ਖੀਰ ਬਣਾ ਲਈ ਹੈ ਤੁਸੀਂ ਜਾਂ ਕਿਵੇਂ ਦਾ ਉਹਨਾਂ ਦਾ ਮਾਹੌਲ ਚਾਲ ਹੁੰਦਾ ਵਾ। ਉਹ ਆਉਣਗੇ ਤੇ ਫਿਰ ਵੇਖਾਂਗੇ।
ਬਣ ਗਈ ਖੀਰ ਅੱਜ ਮੇਰੇ ਤੋਂ ਬਗੈਰ?
ਹਾਂਜੀ ਹਾਂਜੀ, ਬਣ ਗਈ।
ਵਾਹ!
ਵੇਖੋ ਕਿੱਡੀ ਸੋਹਣੀ ਬਣੀ ਆ।
ਸੋਹਣੀ ਤੇ ਹੈਗੀ ਆ।
ਉਹ ਮੈਲ ਵੀ ਬੜੀ ਲੱਥੀ ਨਾ ਅੱਜ ਤੇ ਖੀਰ ਵੀ ਚਿੱਟੀ ਬਣੀ ਆ।
ਚਲੋ, ਪਹਿਲੀ ਵਾਰ ਬਣਾਈ ਮੇਰੇ ਤੋਂ ਬਗੈਰ, ਵੇਖਨੇ ਆ ਭਲਾ ਕਿੱਦਾਂ ਦੀ ਬਣੀ ਹੈ, ਸਵਾਦ ਆ ਕਿ ਜਾਂ ਉਦਾਂ ਹੀ ਹੈ।
ਨਹੀਂ, ਬਹੁਤ ਸਵਾਦ ਆ। ਵੈਸੇ ਤੇ ਇਹਦੇ 'ਚ ਕਿਹੜਾ ਮਿੱਠਾ ਪੈਣਾ ਹੁੰਦਾ, ਰੋਹ ਦਾ ਹੀ ਮਿੱਠਾ ਹੁੰਦਾ ਵਾ ਤੇ ਉਹੀ ਚੌਲ ਹੀ ਬਸ ਪਾਏ ਤੇ 2 ਘੰਟੇ ਲੱਗ ਗਏ। 3 ਵਜੇ ਹੀ ਲੱਗੇ ਹਾਂ, 5 ਵੱਜ ਗਏ ਆ।
ਪਿਛਲੀ ਵਾਰੀ ਬਣਾਈ ਸੀ ਚੁੱਲ੍ਹੇ ਤੇ।
ਹਾਂਜੀ।
ਲੱਕੜਾਂ ਬਾਲੀਆਂ ਤੇ ਐਤਕੀਂ ਬਣਾਈ ਇਹਨਾਂ ਨੇ ਗੈਸ ਤੇ।
ਫਿਰ ਵੀ ਆ ਗੈਸ ਖਤਮ ਹੋਣ ਵਾਲਾ ਹੈ ਨਾ, ਪਤੀਲਾ
ਫਿਰ ਵੀ ਤਾਂ ਹੀ ਤਾਂ ਉਹ ਤੇ ਹੈਗਾ ਨਾ ਵੀ ਮੈਂ ਜੇ ਹੁੰਦਾ ਤੇ ਇੱਥੇ ਅੱਗ ਬਾਲ ਕੇ ਦੇਣੀ ਸੀ, ਲਾਗੇ ਬਹਿ ਕੇ ਸੇਕਣੀ ਨਾਲੇ ਬਣਾਉਣੀ ਸੀ।
ਹੁਣ ਪਤਾ ਨਹੀਂ ਵੀਡੀਓ ਇਹਨਾਂ ਨੇ ਕਿੱਦਾਂ ਦੀ ਬਣਾਈ ਤੇ ਕਿੱਦਾਂ ਦੀ ਨਹੀਂ, ਉਹ ਤੇ ਹੁਣ ਬਾਅਦ ਚ ਪਤਾ ਲੱਗੂਗਾ।
ਆਹੋ, ਤੇ ਬਾਕੀ ਤੁਹਾਡਾ ਕੰਮ ਖਤਮ ਹੋ ਗਿਆ ਸਾਰਾ?
ਮੇਰਾ ਕੰਮ ਹੋ ਗਿਆ, ਮੇਰਾ ਉਹ ਵੀ ਚੱਲ ਧੁੱਪ ਲੱਗੀ ਸਪਰੇਅ ਕਰ ਆਈਏ।
ਹਾਂਜੀ।
ਤੇ ਤੁਸੀਂ ਵੀ ਦੱਸਿਓ ਜਿੰਨਾ ਜਿੰਨਾ ਨੇ ਵੀ ਖੀਰ ਬਣਾਈ ਆ ਰੋਹ ਦੀ, ਅੱਜ ਦੇ ਦਿਨ ਤਿਉਹਾਰ ਤੇ ਬਣਾਉਂਦੇ ਹੁੰਦੇ ਆ, ਤੇ ਦਿਨ ਵੀ ਬਹੁਤ ਵਧੀਆ ਲੱਗਾ ਵਾ।
ਹਾਂਜੀ।
ਤੇ ਨਿਆਣੇ ਵੀ ਸਾਰਾ ਦਿਨ ਅੱਜ ਲੱਭੇ ਹੀ ਨਹੀਂ ਵਿਚਾਰੀ ਵੀ ਕਿੱਥੇ ਗਿਆ ਵਾ, ਕੋਠੇ ਤੇ ਕਦੀ ਕਦੀ ਇੱਧਰ ਕਦੀ ਉੱਧਰ।
ਉਹ ਆਪਣੇ ਕੋਠੇ ਤੇ ਪਹਿਲਾਂ ਰਿਹਾ, ਬਾਅਦ ਚ ਉਧਰ ਚਾਚਾ ਜੀ ਦਾ ਬੇਟਾ ਪਤੰਗਾ ਚੜਾਉਂਦਾ ਸੀ ਮੁੰਡੇ, ਉਧਰ ਚਲ ਗਿਆ।
ਨਿਆਣੇ ਚਲੋ ਇਦਾਂ ਹੀ ਕਰਦੇ ਆ, ਨਿਆਣੇ ਜਿਹੜੇ ਆ ਦਿਨ ਹੀ ਨਿਆਣਿਆਂ ਦਾ ਪਤੰਗਾਂ ਪਤੰਗਾਂ ਦੇ ਨਿਆਣੇ ਸਿਆਣੇ ਸਾਰੇ ਲੱਗਦੇ ਆ, ਆਪਾਂ ਵੀ ਇਹੋ ਕੰਮ ਹੀ ਕਰਦੇ ਰਹੇ ਆ।
ਹਾਂਜੀ।
ਤੇ ਹੁਣ ਵੀ ਜਦੋਂ ਫ੍ਰੀ ਹੋਈਏ ਚੜਾ ਚੜੂ ਲਈ ਦੀ ਪਤੰਗ,
ਵੈਸੇ ਇਹ ਇੱਕ ਹਿਸਾਬ ਹੀ ਹੁੰਦਾ, ਅਸੀਂ ਕਿਹੜੀ ਪਤੰਗ ਫੜਨੀ ਹੁੰਦੀ, ਪਰ ਜਦੋਂ ਪਿੱਛੇ ਰੌਲਾ ਪੈਂਦਾ ਨਾ ਬੋਈ ਹਨਾ ਆਮ ਕਰਕੇ ਸਾਰੇ ਜਣੇ ਉਹ ਵੇਖਣ ਡੈ ਪੈਂਦੇ ਆ ਵੀ ਜਿੱਦਾਂ ਹੀ ਪਤੰਗ ਫੜ ਲੈਣੀ ਹੁੰਦੀ ਭੱਜ ਕੇ।
ਜਦੋਂ ਕੋਈ ਆਵਾਜ਼ ਕਰਦਾ ਵਾ ਇੱਕ ਵਾਰੀ ਵੇਖੀ ਦਾ ਜ਼ਰੂਰ ਚਾਰੇ ਪਾਸੇ, ਜੀ ਤੇ ਕਰਦਾ ਵਾ ਵੀ ਭੱਜ ਕੇ ਪਤੰਗ ਮਗਰ ਜਾਈਏ ਫੜੀਏ, ਪਰ ਹੁਣ ਉਹ ਉਮਰ ਨਹੀਂ ਰਹੀ।
ਹੂੰ।
ਹਰ ਇੱਕ ਚੀਜ਼ ਜਿਹੜੀ ਉਮਰ ਦੇ ਨਾਲ ਹੀ ਚੰਗੀ ਲੱਗਦੀ ਆ। ਉਦੋਂ ਕਦੀ ਸਮਾਂ ਹੁੰਦਾ ਵੀ ਪਤੰਗ ਫੜ ਕੇ ਲੈ ਕੇ ਆਉਣੀ ਚੜਾਉਣੀ, ਪੈਸੇ ਨਹੀਂ ਮਿਲਦੇ ਹੁੰਦੇ ਆ। ਤੇ ਅੱਜ ਜਿਹੜੇ ਆਪਾਂ ਲੈ ਕੇ ਆ ਸਕਦੇ ਹਾਂ ਪਤੰਗ, ਪਰ ਉਹ ਚਾਅ ਨਹੀਂ ਰਿਹਾ। ਹਰ ਇੱਕ ਚੀਜ਼ ਜਿਹੜੀ ਉਮਰ ਦੇ ਨਾਲ ਹੀ ਵਧੀਆ ਲੱਗਦੀ ਆ। ਤੇ ਕਈ ਤੇ ਹੈਗੇ ਅਜੇ ਵੀ ਭੈਣ ਭਰਾ ਜਿਹੜੇ ਵੱਡੇ ਆ, ਉਹ ਵੀ ਉਡਾਉਂਦੇ ਆ ਪਤੰਗਾਂ, ਪਰ ਆਪਾਂ ਨੂੰ ਕੁਝ ਕੰਮ ਕਰਕੇ ਕੁਝ ਉੱਦਾਂ ਹੀ ਕੁਝ ਸ਼ੌਂਕ ਨਹੀਂ ਰਹਿ ਗਿਆ ਕੁਝ, ਤਾਂ ਕਰਕੇ ਨਹੀਂ ਚੜਾਈ ਦੀ। ਕਦੇ ਕਦੇ ਜੇ ਮੌਕਾ ਮਿਲ ਜੇ, ਸ਼ਾਇਰੀ ਆਖੇ ਵੀ ਚੜਾ ਲਓ ਤੁਸੀਂ, ਚੜਾ ਲਈ ਦੀ, ਨਹੀਂ ਤੇ ਉਹ ਚੜਾਉਂਦਾ ਰਹਿੰਦਾ ਸਾਰਾ ਦਿਨ। ਤੇ ਚਲੋ ਬਾਕੀ ਵਧੀਆ ਵਾ, ਇੰਜੋਇਮੈਂਟ ਕਰ ਲਈਦੇ ਆ, ਸਾਰੇ ਕਰਨ ਡੇ ਆ। ਜੋ ਵੀ ਸਾਨੂੰ ਵੀ ਛੁੱਟੀ ਮਿਲ ਗਈ, ਪਹਿਲਾਂ ਵੀਡੀਓ ਬਣਨੀ ਸੀ ਤੇ ਉੱਦਾਂ ਛੁੱਟੀ ਮਿਲ ਗਈ ਆ ਵੀ ਚਲੋ ਲੋਹੜੀ ਵਾਲਾ ਦਿਨ ਵਾ ਤੇ ਤੁਸੀਂ ਵੀ ਚਲੋ ਆਪਣਾ ਕਾਜ ਵਿਹਾਰ ਕਰ ਲਓ। ਤੇ ਅਸੀਂ ਵੀ ਰੋਹ ਲਿਆ ਕੇ ਖੀਰ ਬਣਾ ਲਈ ਤੇ ਮੈਂ ਆਪਣੀ ਸਪਰੇਅ ਦਾ ਕੰਮ ਆਇਆ। ਤੇ ਹੁਣ ਸਵੇਰੇ ਚੈੱਕ ਹੋਣੀ ਆ ਕਿ ਕਿਵੇਂ ਦੀ ਬਣੀ ਆ ਤੇ ਕਿਵੇਂ ਦੀ ਨਹੀਂ।
ਹੂੰ, ਹਾਂਜੀ।
ਤੇ ਦੱਸਿਓ ਤੁਸੀਂ ਵੀ ਕਿੰਨਾ ਕਿੰਨਾ ਨੇ ਭੈਣ ਭਰਾਵਾਂ ਨੇ ਖੀਰ ਬਣਾਈ ਆ, ਜਾਂ ਕਈ ਕੁਛ ਵਿੱਚ ਐਡ ਕਰਦੇ ਆ। ਆਪਾਂ ਤਾਂ ਸਿੰਪਲ ਤਰੀਕੇ ਨਾਲ ਇਹੋ ਬਣਾਉਂਦੇ ਆ, ਆਪਣੇ ਵਾਸਤੇ ਜਿਹੜੀਆਂ ਡੋਡੀਆਂ ਵਾਲੀ ਆ ਇਹ ਵੱਖਰੀ ਕੱਢ ਦਿੰਦੀ ਆ, ਬਾਕੀ ਸਾਰੇ ਜਿਹੜੇ ਆ ਸਿੰਪਲ ਖਾਂਦੇ ਆ ਆਪਾਂ।
ਹਾਂਜੀ, ਨਹੀਂ ਮੈਂ ਅੱਗੇ ਆਖਣੀ ਆ, ਸਿੰਪਲ ਹੀ, ਬੱਚੇ ਵੀ ਸਿੰਪਲ ਖਾਂਦੇ ਤੇ ਅਸੀਂ ਵੀ।
ਇਹ ਸਾਡੇ ਚ ਕੱਲੀ ਜਿਹੜੀ ਉਹ ਵੱਖ ਰਹਿੰਦੀ ਆ, ਇਹਨੂੰ ਵੱਖ-ਵੱਖ ਰਹਿਣ ਦੀ ਆਦਤ ਵਾ।
ਮੈਂ ਵਿੱਚ ਜਵੈਣ ਵੀ ਪਾਉਣੀ ਹੁੰਦੀ ਆ, ਮੂੰਗਫਲੀ ਵੀ ਪਾਉਣੀ ਹੁੰਦੀ ਆ।
ਇਹਨੇ ਤੇ ਕਈ ਕੁਛ ਪੂਰਾ ਮਿਰਚ ਮਸਾਲਾ ਪਾ ਲੈਣਾ ਸਾਰੇ ਦਾ ਸਾਰਾ ਸਬਜ਼ੀ ਵਾਲਾ, ਇਹ ਕਰਕੇ ਇਹਨੂੰ ਸਾਈਡ ਤੇ ਰੱਖੀਦਾ।
ਹਾਂ, ਨਹੀਂ ਮਿਰਚ ਮਸਾਲਾ ਤੇ ਨਹੀਂ ਪਾਉਣਾ, ਜਵੈਣ ਤੇ ਕੱਲੀ ਆ ਗਿਰੀਆਂ ਬਸ, ਹੋਰ ਨਹੀਂ ਕੁਛ।
ਚਲੋ ਜੀ, ਤੁਹਾਨੂੰ ਫੇਰ ਤੋਂ ਸਾਰੇ YouTube family ਨੂੰ, ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਲੋਹੜੀ ਤੇ ਮਾਘੀ ਦੀਆਂ, ਮਾਘੀ ਸਵੇਰੇ ਆ ਤੇ ਕੱਲ੍ਹ ਹੀ ਨਾ ਵਲੋਗ ਪੈਣਾ, ਮਾਘੀ ਵਾਲੇ ਦਿਨ ਹੀ ਪੈਣਾ ਵਾ।
ਹਾਂਜੀ, ਮਾਘੀ ਵਾਲੇ।
ਤੇ ਪੋਹ ਰਿੰਨੀ ਮਾਘ ਖਾਧੀ ਹਨਾ, ਇਹ ਇਦਾਂ ਹੀ ਚੱਲਦਾ ਰੋਹ ਦੀ ਖੀਰ
ਹਾਂਜੀ। ਵੈਸੇ ਤੇ ਕਾਫੀ ਕੁਛ ਬਣਾਈਦਾ ਮਾਘੀ ਵਾਲੇ ਦਿਨ, ਪਰ ਅਸੀਂ ਤੇ ਅਜੇ ਕੁਛ ਨਹੀਂ, ਕੱਲ ਨੂੰ ਖਿਚੜੀ ਬਣਾਵਾਂਗੇ, ਵੇਖਾਂਗੇ, ਸਾਗ ਹੁੰਦਾ ਵਾ, ਹੋਰ ਵੀ ਇਦਾਂ।
ਸਿੰਪਲ ਹੀ। ਹਾਂ, ਰੋਹ ਤੇ ਕਈ ਜਣਿਆਂ ਦਾ ਨਾ ਉਹ ਹੋ ਜਾਂਦਾ ਵਾ ਵੀ ਰੋਹ ਪਤਾ ਨਹੀਂ ਕਿਹਨੂੰ ਕਹਿੰਦੇ। ਰੋਹ ਸਿੰਪਲ ਗੰਨੇ ਦੇ ਰਸ ਨੂੰ ਸਾਡੇ ਇੱਧਰ ਮਾਝੇ ਵਿੱਚ ਤੇ ਰੋਹ ਹੀ ਕਹਿੰਦੇ। ਬੜੇ ਭੈਣ ਭਰਾ ਜਿਹੜੇ ਕਈ ਵਾਰ ਪੁੱਛ ਲੈਂਦੇ ਵੀ ਰੋਹ ਕਿਹਨੂੰ ਕਹਿੰਦੇ ਆ। ਰੋਹ ਜਿਹੜੀ ਗੰਨੇ ਦਾ ਰਸ ਸਿੰਪਲ ਜਿਹਾ ਹੈਗਾ ਹਨਾ। ਚਲੋ ਦੱਸਿਓ ਤੁਸੀਂ ਵੀ ਜਿੰਨਾ ਜਿਨ੍ਹਾਂ ਨੇ ਬਣਾਈ ਆ, ਜਿਹੜੇ ਜਿਹੜੇ ਬਣਾਉਂਦੇ, ਸਾਰੇ ਪਰਿਵਾਰ ਹੀ ਬਣਾਉਂਦੇ ਵੈਸੇ ਤੇ, ਜਿੰਨੇ ਵੀ ਜਿੰਨਿਆਂ ਨੂੰ ਵੀ ਜਾਣਕਾਰੀ ਹੈਗੀ ਇਹਦੇ ਬਾਰੇ, ਇਸ ਤਿਉਹਾਰ ਬਾਰੇ। ਸ਼ਗਨ ਹੀ ਹੁੰਦਾ ਵਾ ਇੱਕ, ਆਂਢ ਗੁਆਂਢ ਤੋਂ ਰੋਹ ਮਿਲ ਜਾਂਦੀ ਆ, ਗੰਨੇ ਲਿਆ ਕੇ ਬਣਾ ਲੈਂਦੇ ਆ।
ਪਰ ਇੱਕ ਗੱਲ ਆ, ਜਿੱਦਾਂ ਵੀ ਅਸੀਂ ਰੋਹ ਤੇ ਉਦਾਂ ਵੀ ਹਨਾ ਮਿਲ ਜਾਂਦੀ ਹੈ, ਪਰ ਜੇ ਉਦਾਂ ਬਣਾਵਾਂਗੇ ਨਾ ਉਹ ਮਜ਼ਾ ਨਹੀਂ ਆਉਂਦਾ ਖਾਣ ਦਾ, ਜਿਹੜੀ ਅਸੀਂ ਅੱਜ ਦੇ ਦਿਨ ਤੇ ਬਣਾਈ ਆ ਤੇ ਕੱਲ ਨੂੰ ਖਾਣੀ ਆ।
ਹਾਂ, ਉਹੀ ਗੱਲ ਆ ਨਾ ਵੀ ਦਿਨ ਤਿਉਹਾਰ ਤੇ ਚੀਜ਼ ਚੰਗੀ ਲੱਗਦੀ ਆ।
ਹਾਂ।
ਜਿੱਦਾਂ ਦੀਵਾਲੀ ਲੰਘ ਜਾਂਦੀ, ਉਸ ਤੋਂ ਬਾਅਦ 'ਚ ਪਟਾਕੇ ਉਡਾਈਏ ਤੇ ਹੋਰ ਤਰ੍ਹਾਂ ਲੱਗਦਾ ਵਾ ਵੀ ਪਤਾ ਨਹੀਂ ਕੱਲਾ ਕੱਲਾ ਹੀ ਕਿਉਂ ਲੱਗਾ ਵਾ।
ਹਾਂਜੀ। ਆਹੋ, ਤੇ ਜੇ ਅਸੀਂ ਅੱਗੋਂ ਪਿੱਛੋਂ ਕਿਤੇ ਕਿਤੇ ਖਾਵਾਂਗੇ ਉਹ ਤੇ ਉਹ ਮਜ਼ਾ ਜਿਹਾ ਨਹੀਂ ਆਉਣਾ ਖਾਣ ਦਾ ਜਿਹੜਾ।
ਸਾਰਾ ਕੁਝ ਨਾਲ ਹੀ ਦਿਨ ਤਿਉਹਾਰ ਵਾਲੇ ਦਿਨ ਹੀ ਸਭ ਵਧੀਆ ਲੱਗਦਾ ਵਾ। ਪਤੰਗਾਂ ਵੀ ਅੱਜ ਚੜ੍ਹਦੀਆਂ ਵਾ, ਚਲੋ ਚੜ੍ਹਦੀਆਂ ਰਹਿੰਦੀਆਂ 12 ਮਹੀਨੇ, ਪਰ ਜੋ ਅੱਜ ਨਜ਼ਾਰਾ ਵਾ ਉਹ ਬਾਅਦ ਚ ਨਹੀਂ ਮਿਲਦਾ। ਐਵੇਂ ਹੀ ਖੀਰ ਦਾ ਵਾ, ਜੋ ਅੱਜ ਵਾ ਸ਼ਗਨ ਉਹ ਅੱਜ ਹੀ ਆ।
ਤੇ ਚਲੋ ਆਪਣਾ ਧਿਆਨ ਰੱਖਿਓ, ਆਪਣੇ ਬੱਚਿਆਂ ਦਾ ਧਿਆਨ ਰੱਖਿਓ ਵੀ ਹਨਾ ਦੌੜੇ ਭੱਜੇ ਫਿਰਦੇ ਆ, ਕੋਠਿਆਂ ਤੇ ਚੜ੍ਹਦੇ, ਉਹਨਾਂ ਦਾ ਥੋੜ੍ਹੀ ਜਿਹੀ ਕੇਅਰ ਕਰਿਓ।
ਡੋਰਾਂ ਤੋਂ ਵੀ।
ਹਾਂ, ਡੋਰਾਂ ਤੋਂ ਵੀ, ਚਾਈਨਾ ਡੋਰ ਤੋਂ ਬਚਾਅ ਕਰਿਓ।
ਜਿਹੜੀਆਂ ਖਤਰਨਾਕ ਡੋਰਾਂ ਹੁੰਦੀਆਂ।
ਵੈਸੇ ਮਿਲਦੀ ਤੇ ਨਹੀਂ ਹੈਗੀ ਮੇਰੇ ਖਿਆਲ ਹੁਣ, ਸਾਡੇ ਤਾਂ ਇੱਥੇ ਨਹੀਂ ਮਿਲਦੀ, ਬਾਕੀ ਪਤਾ ਨਹੀਂ ਹੋਰ ਜਗ੍ਹਾ ਤੇ ਮਿਲਦੀ ਹੋਵੇ, ਕਹਿ ਨਹੀਂ ਸਕਦੇ। ਪਰ ਤੁਸੀਂ ਜੇ ਖਰੀਦਣੀ ਛੱਡ ਦੋਗੇ ਤਾਂ ਆਪਣੇ ਆਪ ਹੀ ਬੰਦ ਹੋ ਜਾਣੀ, ਇਹਨੂੰ ਬੰਦ ਕਰਨ ਦੀ ਲੋੜ ਨਹੀਂ ਪੈਣੀ। ਸਪਲਾਈ ਤੇ ਡਿਮਾਂਡ ਦੇ ਹਿਸਾਬ ਨਾਲ ਚੱਲਦੀ ਹੈ। ਜੇ ਡਿਮਾਂਡ ਹੈਗੀ ਜਿਹੜੀ ਚੀਜ਼ ਦੀ, ਸਪਲਾਈ ਵੀ ਆਟੋਮੈਟਿਕ ਹੋ ਜਾਣੀ ਹੈ। ਜੇ ਆਪਾਂ ਹੀ ਖਰੀਦਣੀ ਬੰਦ ਕਰ ਦਈਏ ਤੇ ਕਿਸੇ ਸਰਕਾਰ ਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀ ਇਹ ਬੰਦ ਕਰੋ। ਆਪਾਂ ਖਰੀਦ ਕੇ ਲੈ ਆਉਂਦੇ ਆ ਤੇ ਉਹ ਤੇ ਫਿਰ ਮਿਲਦੀ ਰਹਿਣੀ ਆ। ਤੇ ਨੁਕਸਾਨ ਤੁਹਾਨੂੰ ਪਤਾ ਇਹ ਪਸ਼ੂ ਪੰਛੀਆਂ ਦਾ, ਹਰ ਇੱਕ ਚੀਜ਼ ਦਾ, ਮਤਲਬ ਆਪਣੇ ਵੀ ਕਈ ਗਲਾਂ 'ਚ ਫਿਰ ਜਾਂਦੀ ਆ, ਉਂਗਲਾਂ 'ਚ ਫਿਰ ਜਾਂਦੀ ਆ, ਨੁਕਸਾਨ ਤੇ ਹੈਗਾ ਇਸ ਚੀਜ਼ ਦਾ। ਤੇ ਇਹ ਤੋਂ ਚਾਈਨਾ ਡੋਰ ਤੋਂ ਬਚਾਅ ਰੱਖਿਓ। ਸਸਤੀ ਮਿਲ ਜਾਂਦੀ ਹੈ ਤਾਂ ਕਰਕੇ ਸਾਰੇ ਲੈ ਆਉਂਦੇ ਆ, ਪਰ ਜੇ ਆਪਾਂ ਨਾ ਖਰੀਦਾਂਗੇ ਉਸ ਚੀਜ਼ ਨੂੰ ਤਾਂ ਕਦੇ ਵੀ ਨਹੀਂ ਆਊਗੀ।
ਆਹ ਸ਼ਹਿਰਾਜ ਨੂੰ ਅਸੀਂ ਕਦੀ ਅੱਜ ਤੱਕ ਹਨਾ ਤਿੱਖੀ ਡੋਰ ਨਹੀਂ ਲੈ ਕੇ ਦਿੱਤੀ, ਪਤੰਗ ਚੜਾਉਂਦਾ ਪਰ ਬਿਲਕੁਲ ਹਲਕੀ ਤੋਂ ਹਲਕੀ ਲਈਦੀ।
ਹਾਂ, ਚਲੋ ਕਈ ਭੈਣ ਭਰਾ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਵਾ ਇਹ ਦਿਨ ਤਿਉਹਾਰ ਦਾ, ਲੈ ਕੇ ਆਉਂਦੇ ਮਹਿੰਗੀ ਤੋਂ ਮਹਿੰਗੀ ਡੋਰ, ਧਾਗੇ ਵਾਲੀ ਲੈ ਕੇ ਆਓ, ਪਰ ਚਾਈਨਾ ਡੋਰ ਤੋਂ ਬਚਾਅ ਕਰੋ, ਬਹੁਤ ਮਾੜੀ ਚੀਜ਼ ਵਾ, ਮਤਲਬ ਗਰਦਨ ਹੀ ਕੱਟ ਦਿੰਦੀ ਆ।
ਹਾਂਜੀ, ਸੰਭਲ ਕੇ, ਹਾਂ, ਬੱਚੇ ਜਿਹੜੇ ਆ।
ਤੁਸੀਂ ਹਿਸਾਬ ਲਾ ਲਓ ਵੀ ਕਿੱਡੀ ਇਹ ਖਤਰਨਾਕ ਚੀਜ਼ ਵਾ। ਤੇ ਪੰਛੀਆਂ ਵਾਸਤੇ ਤੇ ਬਹੁਤ ਹੀ ਮਾੜੀ ਆ। ਅੱਜ ਤੇ ਮੇਰੇ ਖਿਆਲ ਕੋਈ ਲੱਭਦਾ ਨਹੀਂ ਉੱਡਦਾ ਪੰਛੀ ਵੀ, ਉੱਡਣ ਤੋਂ ਵੀ ਗੁਰੇਜ਼ ਕਰਦੇ ਆ ਵੀ ਅੱਜ ਦਿਨ ਹੀ ਐਵੇਂ ਦਾ ਵਾ। ਚਲੋ ਬਚਾਅ ਕਰਨਾ ਚਾਹੀਦਾ। ਮੈਂ ਤਾਂ ਨਾ ਜਿੰਨਾ ਆਉਂਦਾ ਵਾ, ਤੁਸੀਂ ਅੱਜ ਖਰੀਦਣੀ ਬੰਦ ਕਰ ਦਿਓ ਚਾਈਨਾ ਡੋਰ ਤਾਂ ਵਿਕਰੀ ਵੀ ਬੰਦ ਹੋ ਜਾਣੀ ਉਹਦੀ ਉਸੇ ਵੇਲੇ। ਤੇ ਦੱਸਿਓ ਤੁਸੀਂ ਕਿੰਨਾ ਕਿੰਨਾ ਨੇ ਅੱਜ ਇੰਜੋਇਮੈਂਟ ਕੀਤਾ ਵਾ, ਅੱਜ ਖੀਰ ਬਣਾਈ ਆ ਜਾਂ ਪਤੰਗਾਂ ਉਡਾਈਆਂ ਵਾ ਜਾਂ ਕਿਵੇਂ ਕਿਵੇਂ ਦਾ। ਅੱਜ ਸਾਡੇ ਕੋਲ ਤਾਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ, ਸਵੇਰੇ ਵੇਖਾਂਗੇ ਨਾ।
ਹਾਂਜੀ, ਅੱਜ ਨਹੀਂ ਆਇਆ, ਸਵੇਰੇ ਨਗਰ ਕੀਰਤਨ ਨਿਕਲਣਾ ਸਾਡੇ ਆਪਣੇ ਪਿੰਡ।
ਤੇ ਚਲੋ ਹਾਂਜੀ, ਸਾਡੇ ਪਿੰਡ ਵੀ 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ ਸਾਡੇ ਪਿੰਡ ਮਨਾਉਂਦੇ ਆ ਹਰ ਸਾਲ ਹੀ, ਤੇ ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਯਾਦ ਨੂੰ ਸਮਰਪਿਤ ਸਵੇਰੇ 40 ਮੁਕਤਿਆਂ ਦਾ ਨਗਰ ਕੀਰਤਨ ਉਹਨਾਂ ਦੀ ਯਾਦ ਵਿੱਚ ਨਿਕਲਦਾ ਵਾ, ਤੇ ਉਹ ਵੀ ਸਵੇਰੇ ਆ ਮਾਘੀ ਵਾਲੇ ਦਿਨ 14 ਜਨਵਰੀ ਨੂੰ ਹਰ ਸਾਲ। ਤੇ ਦੱਸਿਓ ਤੁਸੀਂ ਵੀ ਵੀ ਕਿਵੇਂ ਦਾ ਰਿਹਾ ਤੁਹਾਡਾ ਲੋਹੜੀ ਵਾਲਾ ਦਿਨ, ਕਿੰਨਾ ਕਿੰਨਾ ਨੇ ਰੋਹ ਦੀ ਖੀਰ ਬਣਾਈ ਆ। ਤੇ ਬਸ ਇਹੀ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।